ਆ ਮੇਰੀ ਘਰ ਵਾਲੀ ਆਈ ਐ।
ਆ ਮੇਰਾ ਜੁਗਾੜ ਆ ਜੀ, ਇਹਦੀ ਪਹਿਲੀ ਲੋਹੜੀ ਹੈ ਜੀ। ਬਹੁਤ ਭੈੜਾ ਬੰਦਾ ਜੀ ਇਹ, ਇਹਦੀ ਪਹਿਲੀ ਲੋਹੜੀ ਮਨਾਵਾਂਗੇ ਜੀ ਅੱਜ। ਕਿਉਂ ਵੀ ਜੁਗਾੜ ਸਿੰਘ? ਲੈ ਲੈ ਜੁਗਾੜ ਸਿੰਘ। ਇੱਕ ਮਹਿਮਾਨ ਆ ਸੀ, ਜੀਬਾਂ ਕੱਢੀ ਜਾਂਦਾ। ਆਹ ਸਾਡਾ ਟੇਬਲ ਆ ਜੀ, ਇੱਥੇ ਬੈੱਡ ਦਾ ਟੇਬਲ ਬਣਾ ਕੇ ਇੱਥੇ ਸਾਰਾ ਕੁਝ ਖਵਾਵਾਂਗੇ ਅਸੀਂ।
ਚਾਹ ਪੀ ਲਾ।
ਆਹ ਕਹਿੰਦੇ ਆਪਣੀ ਚਾਹ ਬਾਟੀ, ਇਹ ਆਪਾਂ ਸਿਰੇ ਇੰਡੀਆ ਤੋਂ ਲੈ ਕੇ ਆਏ ਸੀ।
ਮੇਰੀ ਗੱਲ ਸੁਣ, ਕੀ ਰੋਟੀ ਪਈ ਹੋਊ, ਗਰਮ ਕਰਕੇ ਦੇਵਾਂ?
ਕੁਛ ਇਹ ਟੋਪੀ ਦਾ ਚੱਕ ਜੇ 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 ਜੇ।
ਫਲਾਈ ਫਲਾਈ ਓ ਫਲਾਈ ਫਲਾਈ।
ਹਾਂ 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 ਪੁੱਤ, ਕੀ ਹੋ ਗਿਆ? ਇਹ ਭਾਲਦਾ ਗੀੜੇ ਭਾਈ। ਜਾ ਜਾ ਜੁਗਾੜ।
ਹਾਂਜੀ।
ਚੱਲ ਪੁੱਤ। ਹਾਂ ਖੁਸ਼ੀ, ਕਿਵੇਂ ਮਰਜ਼ੀ ਲਿਆ ਦੇ। ऐसे नहीं चाकना, इसमें सीधा नहीं चाकना, कोई हरकत कर। ਜੁਗਾੜ ਚੱਲ ਯਾਰ। ਹਾਂ, ਇੱਥੇ ਰੱਖ। ਯੈ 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 ਯੋ ਯੋ। ਐ ਬਾ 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 ਬਾ।
ਗੁਰਬਾਰੇ ਫਲਾਉਣ ਤੇ।
ਚਾਰੀਆਂ ਜੋਰਾਂ ਤੇ
ਥੱਲੇ ਨੂੰ ਕੱਸ ਬੈਠੀ।
ਜ਼ੋਰ ਲੱਗ ਗਿਆ ਤਾਂ।
ਬਾਏ, ਓਕੇ ਬਾਏ।
ਦੇਖਾਂ ਖੁਸ਼ੀ,
ਅੰਬੀ।
ਸਹੀ ਹੈ ਨਾ? ਅਰਵਿੰਦਰ ਵੀ ਜਮਾ ਐਟ ਏ ਟਾਈਮ ਆ ਕੇ ਜਵਾਬ ਦੇ ਕੇ ਗਈ, ਕਹਿੰਦੀ ਅਸੀਂ ਫਿਲਮ ਪਾਣੇ ਘਰੇ ਉਹਦੀ ਲੋਹੜੀ।
ਜ਼ੋਰ ਲੱਗਿਆ ਹੋਇਆ ਭਾਈ ਜ਼ੋਰ। ਜੁਗਾੜ ਇੱਧਰ ਕੁੱਕੜ।
ਜਾਂ ਤਾਂ ਪਹਿਲਾਂ ਅੱਗੜ ਪਿੱਛੜ ਕਰਕੇ ਮੈਨੂੰ ਤੇ ਹੋਰ ਮੈਨੂੰ ਪਹਿਲਾਂ ਪਤਾ ਹੁੰਦਾ ਨਾ, ਜਦੋਂ ਕੌਣ ਦਾ ਪਤਾ ਹੁੰਦਾ, ਫਿਰ ਮੈਂ ਐਤਵਾਰ ਵੀ।
ਅਮਰੂਦ ਵਾਦੀ ਅਮਰੂਦ ਵਾਦੀ ਅਮਰੂਦ ਕੱਲੇ ਅਮਰੂਦ ਵਾਦੀ ਅਮਰੂਦ ਵਧੀਆ ਮਧੂਰ ਵਧੀਆ ਅਮਰੂਦ ਕੱਲੇ ਵਧੀਆ ਅਮਰੂਦ। ਹਾਂ ਭਾਈ। ਹੂੰ ਬੂਬਲੇ ਕਹਿੰਦਾ ਜ਼ੋਰ ਲੱਗਿਆ ਪਿਆ ਦੇਖਣ ਤੇ।
ਵਾਦੀ ਅਮਰੂਦ, ਵਾਦੀ ਅਮਰੂਦ। ਜੁਗਾੜ ਸਿੰਘ ਰੈਡੀ।
ਆਉਣਾ ਬਾਹਰ, ਬਾਹਰ ਆਉਣਾ।
ਇੱਧਰ ਕਹਿੰਦੇ ਗੱਭਰੂ ਨੂੰ ਸਮਾਇਆ ਯਾਰ ਕੇ ਵੀ ਉਠਾਈ ਜਾਂਦੇ।
ਕੌਣ ਕੌਣ ਨਦੀ ਆ ਕੀ ਹੁੰਦਾ?
ਫੁੱਟ ਕਰਾ ਲੋ ਜੁਗਾਦ,
ਕੁੱਕੜ ਓਏ, ਓਏ ਕੁੱਕੜਾ।
ਜੁਗਾਦ। ਠੀਕ ਹੈ, ਚਲੋ ਜੀ ਬਸ ਕੁੱਕ ਲੋ ਇਹਨੂੰ।
ਬਸ ਇਹਦਾ ਖੇਡੀ ਜਾਂਦੇ।
ਆ ਸਿਰ ਕਿਹੜਾ
ਤੁਸੀਂ ਕਰ ਲੋ ਕੰਮ, ਮੈਂ ਕੋਲ ਹੀ ਖੜਾ।
ਓਪੋ ਓਪੋ ਤੁਹਾਡਾ ਫੋਨ
ਬਸ ਕਰੋ, ਆ ਜਾਓ।
ਨਾ ਨਾ, ਮੈਂ ਲਾਉਣਾ
ਕਿੱਥੇ?
ਇਹ ਉੱਥੇ ਆਪਾਂ
ਨਹੀਂ ਅਸੀਂ ਘਰੇ ਸਾਰੀ ਅੰਮ੍ਰਿਤਧਾਰੀ ਨਹੀਂ, ਸਾਡੇ
ਅਮਨ ਦੀ ਜੇਬ ਚ ਆ।
ਵੀਰੇ।
ਰੌਲਾ ਪੈ
ਚੱਲ ਬਹਿ ਜਾਓ ਬਸ। ਯਾਰ ਇਹਦੀ ਨਹੀਂ। ਹੂੰ ਹੂੰ ਹਾਂਜੀ।
ਬਸ ਹੋਰ ਨਹੀਂ ਡਾਲਣਾ।
ਪੰਜਾਬੀ ਪੰਜਾਬੀ ਬਜਾ ਪੁੱਤ।
ਡਲਣਾ ਨਹੀਂ ਹੁੰਦਾ ਨਾਲ। ਉਧਰ ਬਹਿ ਜਾ ਪੁੱਤ, ਇੱਥੇ ਆ ਜਾ।
ਉਰੀ ਹੈ ਮੰਮਾ,
ਆ ਲੋ ਦੀਦੀ।
ਇੱਥੇ ਬੈਠੇ ਇੱਥੇ ਮੰਮਾ ਉਰੀ ਹੈ।
ਹੋਰ ਮੈਂ ਆ ਲਾ ਕੇ ਪਾਈ ਜਾਂਦਾ।
ਪਾ ਲੈਂਦੇ ਉਦਾਂ ਤੇ ਵੈਸੇ।
ਇਹ ਸ਼ਰਮਾ ਜੀ।
ਓਕੇ।
ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾਏ ਤਾਂ ਬੋਲ ਦੋ।
ਐਵੇਂ ਨਹੀਂ ਹੁੰਦਾ, ਤੁਸੀਂ ਪੁੱਛਿਓ ਉੱਥੇ ਘਰੇ ਆਪਣੇ ਸਾਰੇ ਕਹਿੰਦਾ ਚੱਪਲਾਂ ਲਾ ਕੇ ਪਾਉਂਦੇ ਆ। ਠੀਕ ਹੈ, ਸਾਡੇ ਤਾਂ ਸਾਡੇ ਤਾਂ
ਸਾਡੇ ਐਵੇਂ ਪਾ ਦਿੰਦੇ ਨੇ। ਆਜੋ,
ਨਾ ਸਾਡੇ ਦਾ ਵੀ ਐਂ ਪਾਉਂਦੇ।
ਨਾ, ਸਾਡੇ ਤਾਂ ਚੱਪਲ ਲਾ ਕੇ
ਐਵੇਂ ਪਾ ਦਿੰਦੇ ਨੇ ਨਾ।
ਹਲੇ ਪੇਗ ਲੱਗੀ ਚ ਪਤਾ ਨਹੀਂ ਲੱਗਦਾ, ਲੱਕੇ ਹੁੰਦੇ ਨੇ
ਮੱਥਾ ਟੇਕਦਾ, ਫਿਰ ਮੱਥਾ ਹੀ ਟੇਕਣਾ ਆਪਾਂ।
ਹਾਂ।
ਦੇਖੋ,
ਵੀ ਚੱਪਲਾਂ ਤਾਰਦੀਆਂ ਤਾਂ।
ਹੈਪੀ ਲੋਹੜੀ ਵੀ ਸਾਰਿਆਂ ਨੂੰ।
ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ, ਦਲਿੱਦਰ ਦੀ ਜੜ ਚੁੱਲ੍ਹੇ ਪਾ।
ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। Happy Lohri.
Happy Lohri.
ਖਾ ਵੀ ਲਓ ਹੁਣ, ਲਓ।
ਜੋਤਾ ਜੋਤੀ ਫੋਟੋ ਖਾ ਲੈ ਪਿੰਡ ਵਿੱਚ।
ਵੇਖਿਆ ਜੇ। ਸਹੀ ਹੈ। ਲੈ।
ਈਸਰ ਆ ਦਲਿੱਦਰ ਜਾ।
ਦਲਿੱਦਰ ਦੀ ਜੜ
ਚੁੱਲ੍ਹੇ ਪਾਏ।
ਚੱਲ ਇਹ ਵੀ ਜਾਂਦੇ ਮੇਰੇ ਗੋਰੇ ਕੁੜੀ ਐ ਕਰਦੇ ਕੀ।
ਗਲਤ ਨਾ ਬੋਲ।
ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ।
ਗੋਰੇ ਊਂ ਨਾ ਫੋਨ ਕਰਦੇ ਹਨ ਵੀ ਕਦੇ ਫਾਇਰ ਬ੍ਰਿਗੇਡ ਦੀ ਅੱਗ ਲੱਗ ਰਹੀ ਹੈ ਗੁਆਂਢੀਆਂ ਦੇ,
ਚੁੱਲ੍ਹੇ
ਆ ਜਾ।
ਆ ਜੇ ਕੁੜੀ ਐ ਮੋੜ ਦਿਆਂਗੇ।
ਆ ਵੀ ਪਾ ਦੇ।
ਵੀ ਬੁਝਾ ਦੀ ਬੁਝਾ ਦੀ ਬੁਝਾ ਦੀ।
ਰਿਓੜੀਆਂ ਵੀ ਪਾ ਦੋ। ਰਿਓੜੀਆਂ ਪਾ ਦੇ।
ਐ ਨਹੀਂ ਬਣਿਆ।
ਉਦੋਂ ਮਜ਼ਾ ਆਉਂਦਾ ਹੈ, ਠੰਡ ਨਹੀਂ ਲੱਗਦੀ।
ਠੰਡ ਕੋਈ ਲੱਗਦੀ, ਇੱਕ ਵਾਰੀ ਖਲੋ ਗਈ ਤੈਨੂੰ ਬਾਹਰ ਨਿਕਲਣੇ ਲੱਗਦੀ ਇੱਕ।
ਫਿਰ ਵੀਡੀਓ
ਬਣਾਈ ਤੇ ਹੈ।
ਨਹੀਂ।
ਆਹੋ।
ਦੁਬਾਰਾ ਬਣਾ ਦੋ, ਕੋਈ ਨਾ,
ਹੂੰ।
ਆ ਜਾਓ
ਪੈਸੇ ਲੱਗਣੇ।
ਨਹੀਂ।
ਅਮਨ, ਕੋਈ ਆ ਜਾਓ।
ਆ ਤੇਰੀ ਫੋਟੋ ਖਿੱਚਾਂਗੇ, ਉੱਥੇ ਖੜਾ।